ਹਾਏ ਵੇ ਮੇਰਾ ਬੱਚਾ ਲਿਆ ਦਿਓ ਮੈਨੂੰ, ਮੇਰਾ ਹਰਮਨ ਲਿਆ ਦਿਓ।
ਉਹਦਾ ਹੱਥ ਵੱਖਰਾ ਕੀਤਾ, ਵੱਖਰਾ ਕੀਤਾ, ਉਹ ਵੱਖਰਾ ਕੀਤਾ ਜੋੜ ਨਾਲ।
ਲਾਭ ਸਿੰਘ ਜੀ।
ਲਾਭ ਸਿੰਘ ਜੀ, ਅਮ ਜਿਹੜਾ ਬੱਚਾ ਸੀਗਾ ਜਿਹਦੀ ਡੈਥ ਹੋਈ, ਉਹਦੇ ਤੁਸੀਂ ਕੀ ਲੱਗਦੇ?
ਮੈਂ ਪਿਤਾ ਜੀ ਉਹਦੇ ਜੀ।
ਉਸ ਦਿਨ ਜਿੱਦਣ ਧਰਨਾ ਲੱਗਾ ਸੀ, ਉਸ ਦਿਨ ਜੱਜ ਸਾਹਿਬ ਆਏ ਸੀ।
ਹਾਂਜੀ ਹਾਂਜੀ।
ਇਨਕੁਆਰੀ ਵੀ ਹੋਈ, ਕਿਸ ਤਰ੍ਹਾਂ ਲੱਗਾ ਤੁਹਾਨੂੰ? ਕੀ ਸੈਟੀ ਸੈਟੀਸਫਾਈ ਹੋਏ ਜੇ ਤੁਸੀਂ ਉਹਦੇ ਵਿੱਚ?
ਸਾਨੂੰ ਨਹੀਂ ਕੋਈ ਸੁਰ ਪਤਾ ਦਿੱਤਾ ਨਾ ਨਾ ਉਹ ਨੂੰ ਜੱਜ ਨੇ ਚੰਗੀ ਤਰ੍ਹਾਂ ਗੱਲ ਹੀ ਨਹੀਂ ਕੀਤੀ। ਤੇ ਆਹ ਹੁਣ ਵੀ ਜਿੱਦਣ ਮੈਡੀਕਲ ਹੋਇਆ, ਉਹਦੇ ਵੀ ਦਵਾ ਦਾਵੇ ਗੱਲ ਜੀ ਕਰਕੇ, ਕੋਈ ਗੱਲ ਨਹੀਂ, ਅੱਠਾਂ ਦਿਨਾਂ ਨੂੰ ਰਿਪੋਰਟ ਆਉਣੀ, ਸਤਿਕਾਰ ਕਰ ਦਿਓ ਜਾ ਕੇ। ਤੇ ਸਾਡੇ ਤੇ ਧੱਕਾ ਹੀ ਕਰੀ ਜਾਂਦੇ ਆ। ਹੁਣ ਵੀ ਸਾਡੇ ਘਰ ਉਹ ਉੱਥੇ ਲੰਮੇ ਪਿਆ ਤੇ ਇੱਧਰ ਆਣ ਕੇ ਕੀ ਬੋਲਣ ਦੇ।
ਹੁਣ ਵੀ ਆਏ ਤੁਹਾਡੇ ਕੋਲ?
ਆਹੋ।
ਕੀ ਕੀਤਾ ਆਣ ਕੇ ਉਹਨਾਂ ਨੇ?
ਇਹੋ ਤਲਾਸ਼ੀ ਤਲੂਸ਼ੀ ਕਰਕੇ ਚੱਲ ਜਾਂਦੇ ਆ। ਉੱਥੇ ਹੀ ਫਿਰਨ ਦੇ ਜਿੱਥੇ ਡੰਗਰ ਬੰਨੇ ਆ।
ਅੱਛਾ।
ਉੱਥੇ ਹੁਣ ਕੀ ਉੱਥੇ ਹੋਣ ਡਿਆ ਉਹਨਾਂ ਦਾ?
ਨਹੀਂ, ਹੁਣ ਤੁਸੀਂ ਕੀ ਸ- ਸਮਝਦੇ ਹੋ, ਤੁਹਾਡੇ ਨਾਲ ਕਿਸ ਤਰ੍ਹਾਂ ਦਾ ਧੱਕਾ ਹੋ ਰਿਹਾ?
ਧੱਕਾ ਹੀ ਆ। ਸਾਨੂੰ ਕੱਲ੍ਹ ਆਂਦੇ ਵੀ ਹੁਣੇ ਹੀ ਜਾ ਕੇ ਸੰਸਕਾਰ ਕਰੋ। ਇਹ ਜੱਜ ਕਹਿ ਗਈ, ਮੈਂ ਜੱਜ ਕਹਿ ਗਈ ਤੇ ਅਸੀਂ ਆਪਣੇ ਪੁੱਤ ਨੂੰ ਜਾ ਕੇ ਇੱਦਾਂ ਸੁੱਟ ਸਕਦਾ? ਸੁੱਟੂ ਕੋਈ? ਅਸੀਂ ਉਹਦੇ ਸ਼ਗਨ ਵਿਹਾਰ ਕਰਨੇ ਆ। ਉਹਨੂੰ ਕੁੜੀਆਂ ਨੇ ਸਿਹਰਾ ਬੰਨ੍ਹਣਾ, ਮਹਿੰਦੀਆਂ ਲੱਗਣੀਆਂ, ਕਈ ਹੋਣਾ ਵਾਰਾ ਪੋਤੀ ਮੇਰਾ। ਸਾਰੇ ਅਸੀਂ ਆਪਣੀ ਇੱਕ ਹਿਸਾਬ ਨਾਲ ਉਹਦਾ ਵਿਆਹ ਹੀ ਕਰਨਾ ਵਾ। ਤੇ ਇੱਦਾਂ ਅਸੀਂ ਕੀ ਕਰਦੇ, ਸਾਨੂੰ ਤਾਂ ਕੋਈ ਸੁਰ ਪਤਾ ਨਹੀਂ ਲੱਗਾ।
ਹੁਣ ਅੱਜ ਦਾ ਕੀ ਮਾਹੌਲ ਹੈ? ਅੱਜ ਤੁਹਾਨੂੰ ਕੀ ਪੁਲਿਸ ਨੇ ਕਿਹਾ?
ਅੱਜ ਹਜੇ ਨਹੀਂ ਪੁਲਿਸ ਹਜੇ ਸਾਨੂੰ ਹਜੇ ਤੱਕ ਤੋਂ ਹੁਣ ਆਂਦੇ ਅਸੀਂ ਆਉਂਦੇ, ਡੀ ਐਸ ਪੀ ਆਊਗਾ ਤੇ ਵੇਖੋ ਕਰਦਾ ਕੋਈ ਵਿਚਾਰ।
ਕਿੰਨੇ ਵਜੇ ਤੱਕ ਅ, ਬੱਚੇ ਦੀ ਲਾਸ਼ ਇੱਥੇ ਲੈ ਕੇ ਆਉਣਗੇ?
ਲਾਸ਼ ਹੁਣ ਕੀ ਤਾਂ ਜਦੋਂ ਆਊਗਾ ਕੋਈ ਇਨਸਾਫ ਮਿਲੂਗਾ ਤੇ ਚਾਰ ਵਜੇ ਜਾਣ, ਪੰਜ ਨਾ ਵਜੇ ਨਾ ਹੀ।
ਜੇ ਤੁਹਾਨੂੰ ਇਨਸਾਫ ਨਾ ਮਿਲਿਆ ਤੇ ਸੰਸਕਾਰ ਨਹੀਂ ਕਰਨਾ?
ਅਸੀਂ ਨਹੀਂ ਕਰਨਾ ਭਾਈ ਜੀ, ਅਸੀਂ ਨਹੀਂ ਕਰ ਸਕਦੇ, ਅਸੀਂ ਨਹੀਂ ਕਰ ਸਕਦੇ। ਆ ਮੇਰਾ ਵੱਡਾ ਭਰਾ ਵਾ।
ਨਹੀਂ ਫਿਰ ਨਹੀਂ ਕੀ ਕਰਾਂਗੇ ਜਦੋਂ ਸਾਰੇ ਮੈਂ ਵੀ ਭੈਣ ਭਰਾ ਨਾਲ ਚੱਲਣਾ, ਜੇ ਇਕੱਲਾ ਕਰੂ ਤਾਂ
ਮੇਰਾ ਵੱਡਾ ਵੀਰ। ਦੇਖੋ ਜੀ, ਗੱਲ ਏਦਾਂ ਵਾ।
ਮੰਗ ਕੀ ਤੁਹਾਡੀ?
ਮੰਗ ਸਾਡੀ ਇਹੋ ਆ ਕਿ ਉਹਨਾਂ ਨੂੰ ਕੁੜੀ ਨੂੰ ਉਹਨਾਂ ਨੂੰ ਜਿੰਨਾ ਉਹਨਾਂ ਨੇ ਕੀਤਾ ਧੱਕਾ, ਉਹਨਾਂ ਨੂੰ ਜੇਲੇ ਘੱਲਣ।
ਮੰਗ ਏਦਾਂ ਹੈਗੀ ਜੇ।
ਤੇ ਬਸ ਸਾਡੀ ਇਹੋ ਮੰਗ ਦੇ ਸੰਸਕਾਰ ਕਰ ਦੇਣਾ।
ਹਾਂਜੀ, ਕੀ ਨਾਮ ਹੈ?
ਭਾਜੀ, ਮੇਰਾ ਨਾਮ ਬੋਵੀ ਆ।
ਕੀ ਗੱਲ ਹੋਈ ਉਦੋਂ ਜਦੋਂ ਤੁਸੀਂ ਕਹਿੰਦੇ ਵੀ ਤੁਹਾਡੇ ਸਾਹਮਣੇ ਇਹਨੂੰ ਹਮੇ ਨੂੰ ਫੜ ਕੇ ਖੜਿਆ?
ਭਾਈ, ਅਸੀਂ ਨਾ ਉੱਧਰੋਂ ਸੜਕ ਵੱਲੋਂ ਆਉਂਦੇ ਹਾਂ, ਮੈਂ ਤੇ ਹਰਮਨ ਹਾਂ ਦੋਵੇਂ ਹੀ। ਤੇ ਭਾਈ ਅਸੀਂ ਤੁਰੇ ਆਉਂਦੇ ਹਾਂ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਵੀ ਮੁਲਾਜ਼ਮ ਆਉਂਦੇ ਆ, ਤੇ ਅਸੀਂ ਨਾ ਫੇਰ ਨਹੀਂ ਯਕੀਨ ਕੀਤਾ ਤੇ ਅਸੀਂ ਤੁਰੇ ਆਉਂਦੇ ਹਾਂ ਤੇ ਹਮਾ ਮੈਨੂੰ ਕਹਿੰਦਾ ਵੀ ਆਪਾਂ ਪੱਠੇ ਕੁਤਰਨੇ ਆ, ਤੇ ਮੈਂ ਕੋਈ ਨਹੀਂ ਕੁਤਰ ਲੈਂਦੇ ਜਾ ਕੇ। ਤੇ ਅਸੀਂ ਪੱਠੇ ਕੁਤਰਨ ਦੇ ਬਹਾਨੇ ਅਸੀਂ ਪ ਆਉਂਦੇ ਹਾਂ ਤੇ ਇਹਨਾਂ ਹਮੇ ਨੇ ਵੇਖ ਲਿਆ, ਕਹਿੰਦਾ ਸੱਚੀ ਮੁਲਾਜ਼ਮ ਹੈ ਯਾਰ। ਤੇ ਅਸੀਂ ਨਾ ਆਉਂਦੇ ਤੇ ਇਹਨਾਂ ਨੇ ਗੱਡੀ ਲੈ ਕੇ ਹਮੇ ਦੇ ਲਾਗੇ ਉਹਨਾਂ ਨੇ ਖਿਲਾਰਤੀ ਆ ਆ ਗੁਰਦੁਆਰੇ ਲਾਗੇ। ਤੇ ਇਹ ਤੋਂ ਬਾਅਦ ਨਾ ਉਹਨਾਂ ਨੇ ਨਾ ਮੈਨੂੰ ਪਾ ਲਿਆ ਗੱਡੀ 'ਚ ਬਿਠਾ ਲਿਆ ਵਾ।
ਗੱਡੀ ਬਿਠਾ ਕੇ ਮੁੜ ਕੇ ਉਹਨਾਂ ਨੇ ਅਤੇ ਹਮੇ ਮੈਨੂੰ ਆਵਾਜ਼ ਦਿੱਤੀ ਉਹਨਾਂ ਨੇ ਅਤੇ ਮੈਨੂੰ ਕਹਿੰਦੇ ਵੀ ਉਹਨੂੰ ਜਾ ਕੇ ਦੱਸਦੀ ਉਹਦੇ ਘਰਦਿਆਂ ਨੂੰ ਵੀ ਹੰਮੇ ਨੂੰ ਲੈ ਗਏ ਆ। ਅਤੇ ਵੀ ਮੁੜ ਕੇ ਫਿਰ ਮੈਂ ਅਗਾਂਹ ਚੱਲ ਗਿਆ ਵਾਂ ਅਤੇ ਫਿਰ ਮੈਨੂੰ ਆਵਾਜ਼ ਦੇ ਲਈ ਉਹਨਾਂ ਨੇ। ਫਿਰ ਮੈਨੂੰ ਕਹਿੰਦੇ ਵੀ ਇਹ ਇੱਧਰ ਆ, ਤੈਨੂੰ ਹੰਮੇ ਨੇ ਕੋਈ ਪੈਸੇ ਫੜਾਏ ਆ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਫੜਾਇਆ ਕੁਝ ਵੀ। ਅਤੇ ਮੇਰੇ ਬੋਝੇ ਬੂਝੇ ਵਾ ਵਾੜ ਕੇ ਅੰਦਰ ਮੈਨੂੰ ਤਬੇਲੇ ਵਾਲੇ ਡੰਗਰਾਂ ਵਾਲੇ 'ਚ, ਉਹ 'ਚ ਮੇਰੇ ਬੋਝੇ ਬੂਝੇ ਫੋਲੇ ਆ। ਮੇਰੇ ਕੋਲ ਪੰਜੇ ਕੁ ਪੰਜੀ ਸੌ ਰੁਪਈਆ ਸੀ ਅਤੇ ਮੈਨੂੰ ਬਾਕੀ ਟੁੱਟੇ ਪੈਸੇ ਦਿੱਤੇ ਆ ਅਤੇ ਪੰਦਰਾਂ ਕੁ ਸੌ ਰੁਪਈਆ ਕੱਢ ਕੇ ਲੈ ਗਏ ਆ। ਫਿਰ ਭਾਅ ਜੀ ਉਹਦਾ ਨਾਂ ਹੈਗਾ ਵਾ ਲੱਖਾ ਉਹਦਾ ਨਾਂ।
ਨਾਂ ਕੀ ਮੁਲਾਜ਼ਮ ਦਾ?
ਹਾਂਜੀ।
ਨਵੇਂ ਪਿੰਡ ਤੋਂ ਹੀ ਇਹ?
ਹਾਂਜੀ, ਨਵੇਂ ਪਿੰਡ ਆਹ ਜੰਡਿਆਲੇ ਤੋਂ ਆਪਣੇ।
ਨਹੀਂ ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਨਾਮ ਸਿੰਘ ਜੀ।
ਹਾਂਜੀ, ਕੀ ਗੱਲ ਹੋਈ ਤੁਹਾਡੇ ਪੁੱਤ ਨਾਲ?
ਮੇਰਾ ਪੋਤਰਾ ਵਾ ਜੀ।
ਕੀ ਗੱਲ ਹੋਈ ਇਹਨੂੰ?
ਉਹਨੂੰ ਉਦੋਂ ਪਿੱਛੇ ਸਰ ਪਿੰਡ ਦੇ ਸਰਪੰਚ ਸਾਹਿਬ ਨੇ ਤਿੰਨ ਵਾਰ ਚਾਰ ਵਾਰ ਚੁਕਾ ਚੁੱਕਾ ਵਾ। ਉਸ ਤੋਂ ਬਾਅਦ ਫੇਰ ਜਿੱਦਣ ਚੁੱਕਿਆ ਵਾ, ਚੁੱਕ ਕੇ ਥਾਣੇ ਲੈ ਗਏ ਆ। ਐਸ ਐਚ ਓ ਸਾਹਿਬ ਮੈਨੂੰ ਮਿੱਠੀਆਂ ਗੋਲੀਆਂ ਦੇਣ ਡਿਆ ਵਾ। ਅਸੀਂ ਉਹਦੇ ਮਗਰ ਗਏ ਆ ਗਏ ਆ ਤੇ ਆਉਣ ਜਾ ਕੇ ਆਖਿਆ ਵੀ ਮੈਂ ਨਿੱਕਾ ਜਿਹਾ ਪਰਚਾ ਕਰਨਾ ਵਾ ਤੇ ਇਹਦੇ ਤੋਂ ਬਾਅਦ ਇਹਦੀ ਖਲਾਸੀ ਹੋ ਜੂਗੀ। ਦੂਜੇ ਬੰਨੇ ਗਏ ਆ ਤੇ ਉਧਰ ਇੱਕ ਬੰਦਾ, ਦੋ ਦੋ ਜਿਹੜੇ ਜਿੰਨਾ ਚੁੱਕ ਕੇ ਖੜਦੇ ਹੁੰਦੇ ਵੀ ਲੱਖ ਰੁਪਈਆ ਦਿਓ ਤੇ ਬੰਦਾ ਲੈ ਜਾਓ। ਦਿਨੇ ਜਾਂਦਿਆਂ ਨੂੰ ਮੁੜ ਕੇ ਫੇਰ ਦਿਨੇ ਤਿਆਰ ਕਰਕੇ ਖੜਿਆ ਵਾ, ਆਪਣੇ ਪਰਿਵਾਰ ਨੂੰ ਘੱਲਿਆ ਵਾ ਤੇ ਸਵੇਰੇ ਉਹਨਾਂ ਕੋਈ ਨਿਆਂ ਨਹੀਂ, ਇਹ ਫੋਨ ਆਉਣ ਡਿਆ ਪਿੱਛੇ ਵੀ ਕੋਈ ਨਿਆਂ ਨਹੀਂ ਮਿਲ ਰਿਹਾ, ਬੱਚਾ ਹੀ ਨਹੀਂ ਇੱਥੇ ਹੈਗਾ। ਪਿੱਛੋਂ ਨੌ ਦਸ ਵਜੇ ਨਾਲ ਫੇਰ ਫੋਨ ਆ ਗਿਆ ਸਰਪੰਚ ਮੈਂਬਰਾਂ ਨੂੰ ਵੀ ਉਹਦੀ ਤੇ ਡੈਥ ਹੋ ਗਈ ਆ। ਇੰਨੇ ਮੇਰੇ ਬਚਨ ਆ ਜੀ।
ਕੀ ਹੁਣ ਤੁਹਾਡੇ ਬੱਚੇ ਦੀ ਡੈਡ ਬੋਡੀ ਆ ਰਹੀ ਹੈ ਹੁਣ,
ਡੈੱਡ ਬੋਡੀ ਅਸੀਂ ਉਹਨਾਂ ਚਿਰ ਨਹੀਂ ਚੁੱਕਣੀ ਜਿੰਨਾ ਚਿਰ ਸਾਨੂੰ ਇਹਦਾ ਇਨਸਾਫ ਨਹੀਂ ਮਿਲਦਾ।
ਕੀ ਮੰਗ ਕਰਦੇ ਹੋ ਜੀ?
ਮੰਗ ਕੀ ਕਰਨੀ ਆ ਵੀ ਇਹਨਾਂ ਚਾਰ ਬੰਦੇ ਜਿਹੜੇ ਹੈਗੇ ਇਹਨਾਂ ਤੇ ਪਰਚਾ ਹੋਵੇ ਤੇ ਸਾਨੂੰ ਵੀ ਵੇਖਿਆ ਜਾਵੇ ਵੀ ਇਹਨਾਂ ਤੇ ਹੋ ਗਿਆ ਵਾ ਕਿ ਨਹੀਂ ਹੋਇਆ। ਜਿੰਨਾ ਚਿਰ ਇਹਨਾਂ ਤੇ ਹੁੰਦਾ ਨਹੀਂਗਾ, ਉਹਨਾਂ ਚਿਰ ਸਾਡਾ ਕੋਈ ਹੱਲ ਨਹੀਂਗਾ।
ਹਾਂਜੀ, ਅੱਜ ਆਏ ਤੁਸੀਂ ਪਿੰਡ ਕਿਲ੍ਹਾ ਜੀਵਨ ਸਿੰਘ ਵਿਖੇ ਪੀੜਤ ਪਰਿਵਾਰ ਨੂੰ ਮਿਲਣ ਵਾਸਤੇ, ਕੀ ਗੱਲਬਾਤ ਹੋਈ, ਕੀ ਪਤਾ ਲੱਗਾ ਤੁਹਾਨੂੰ ਸਾਰਾ ਮਾਮਲਾ?
ਜੀ ਜੀ ਸਾਨੂੰ ਪਤਾ ਲੱਗਾ, ਅਸੀਂ ਸੋਸ਼ਲ ਮੀਡੀਆ ਤੋਂ ਦੇਖਿਆ ਕਿ ਇੱਕ ਨੌਜਵਾਨ ਸੀਗਾ ਲੜਕਾ, ਜਿਹਦੀ ਉਮਰ ਤਕਰੀਬਨ ਤੇਈ ਸਾਲ ਦੀ ਸੀਗੀ, ਉਹਦੀ ਪੁਲਿਸ ਕਸਟਡੀ ਦੇ ਵਿੱਚ ਜਿਹੜੀ ਹੈ ਡੈਥ ਹੋ ਗਈ ਹੈ ਔਰ ਜਿਹਦੀ ਇਨਕੁਆਰੀ ਜਿਹੜੀ ਹੈ ਉਹ ਮਾਨਯੋਗ ਮੈਜਿਸਟ੍ਰੇਟ ਜੱਜ ਸਾਹਿਬ ਕਰ ਰਹੇ ਨੇ। ਤੋ ਕਿਉਂਕਿ ਮੈਂ ਕੌਮ ਦਾ, ਸਮਾਜ ਦਾ ਸੇਵਾਦਾਰ ਹਾਂ, ਤੋ ਮੇਰੀ ਡਿਊਟੀ ਵੀ ਲਾਈ ਹੈ ਸਰਕਾਰ ਨੇ ਕਿ ਮੈਂ ਆਪਣੇ ਸਮਾਜ ਨਾਲ ਖੜ੍ਹਾ।
ਤੋਂ ਮੈਂ ਮਾਨਯੋਗ ਸਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਜੀ ਨਾਲ ਗੱਲ ਕੀਤੀ, ਉਹਨਾਂ ਨੂੰ ਵੀ ਪਤਾ ਲੱਗਾ। ਉਹਨਾਂ ਨੂੰ ਮੈਂ ਸਾਰੇ ਅ, ਜਿਹੜੇ ਨਿਊਜ਼ ਸੀਗੇ ਉਹ ਸਾਰੀਆਂ ਭੇਜੀਆਂ ਔਰ ਉਹਨਾਂ ਨਾਲ ਗੱਲ ਕਰਕੇ ਅੱਜ ਮੈਂ ਇੱਥੇ ਆਇਆ ਵਾਂ। ਮੈਂ ਸਾਰੇ ਅੱਜ ਜਿਹੜੇ ਨੇ ਤੱਥ ਜਿਹੜੇ ਇਕੱਠੇ ਕੀਤੇ ਨੇ, ਆਪਣੇ ਜਿਹੜਾ ਪਰਿਵਾਰ ਜਿਹੜਾ ਦੁੱਖ ਦੁਖੀ ਪਰਿਵਾਰ ਹੈ, ਮੇਰੇ ਨਾਲ ਹੈਗੇ ਨੇ, ਉਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਦੇ ਮਦਰ ਨੇ ਔਰ ਹੋਰ ਵੀ ਪਰਿਵਾਰ ਦੇ ਨਾਲ ਮੈਂ ਮਿਲਿਆ। ਬਹੁਤ ਅ, ਦੁੱਖ ਦੀ ਘੜੀ 'ਚ ਇਹ ਪਰਿਵਾਰ ਹੈ ਔਰ ਵਾਹਿਗੁਰੂ ਕੋ ਵਾਹਿਗੁਰੂ ਜੀ ਦੇ ਅੱਗੇ ਪ੍ਰਾਰਥਨਾ ਆ, ਅਰਦਾਸ ਕਰਦੇ ਹਾਂ ਵੀ ਇਹ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ਣ। ਔਰ ਮਾਨਯੋਗ ਜਿਹੜੇ ਸਾਡੇ ਚੇਅਰਮੈਨ ਨੇ ਸਰਦਾਰ ਜਸਵੀਰ ਸਿੰਘ ਕੜੀ ਜੀ, ਜੋ ਵੀ ਅੱਜ ਅਸੀਂ ਲੈ ਕੇ ਜਾ ਰਹੇ ਇੱਥੋਂ ਇਕੱਠਾ ਕਰਕੇ, ਪੁਲਿਸ ਦੀ ਵੀ ਆਪਾਂ ਸਟੇਟਮੈਂਟ ਲਈ ਹੈ ਤੇ ਇਹਨਾਂ ਦੀ ਵੀ, ਤੇ ਉਹ ਆਪਾਂ ਮਾਨਯੋਗ ਜਿਹੜੇ ਚੇਅਰਮੈਨ ਸਾਹਿਬ ਆ ਉਹਨਾਂ ਨੂੰ ਦੇ ਦਾਂਗੇ। ਔਰ ਇਹ ਗੱਲ ਪੱਕੀ ਆ ਕਿ ਜੇ ਲੜਕੇ ਦੇ ਨਾਲ ਕੋਈ ਵੀ ਵਧੀਕੀ ਪੁਲਿਸ ਵੱਲੋਂ ਹੋਈ ਹੈ ਤੇ ਉਹ ਦੋਸ਼ੀ ਜਿਹੜੇ ਬਖਸ਼ੇ ਨਹੀਂ ਜਾਣਗੇ। ਇੱਥੇ ਡੀਐਸਪੀ ਸਾਹਿਬ ਵੀ ਆਏ ਸੀਗੇ, ਉਹਨਾਂ ਨਾਲ ਵੀ ਗੱਲ ਹੋਈ ਹੈ, ਕਿਉਂਕਿ ਹੁਣ ਪੁਲਿਸ ਦੇ ਹੱਥ 'ਚ ਵੀ ਨਹੀਂ ਹੈ ਕੇਸ, ਕਿਉਂਕਿ ਇਹ ਕੇਸ ਜਿਹੜਾ ਮਾ- ਮਾਨਯੋਗ ਅਦਾਲਤ ਦੇਖ ਰਹੀ ਹੈ। ਜਿਸ ਤਰ੍ਹਾਂ ਪੋਸਟਮਾਰਟਮ ਦੀ ਰਿਪੋਰਟ ਆਏਗੀ, ਇਹਨਾਂ ਤੇ ਜਿਹੜੀ ਹੈ ਐਫ ਆਈ ਆਰ ਦਰਜ ਹੋ ਜਾਏਗੀ। ਔਰ ਜੇ ਜੇ ਕੋਈ ਹੋਰ ਕਾਰਨ ਹੋਇਆ, ਔਰ ਕਿਉਂਕਿ ਲੜਕਾ ਦੱਸ ਰਿਹਾ ਦੱਸਿਆ ਜਾ ਰਿਹਾ ਵੀ ਪਿੰਡ ਦਾ ਜਿਹੜੇ ਇੱਥੇ ਹੀ ਕੋਈ ਵੈਰ ਵਿਰੋਧ ਚੱਲ ਰਿਹਾ ਸੀਗਾ, ਇਹ ਵੀ ਅ, ਸਾਹਮਣੇ ਆਇਆ ਵੀ ਉਹਨਾਂ ਨੇ ਰੰਜਿਸ਼ ਦੇ ਨਾਲ ਇਹਨੂੰ ਫੜਾ ਦਿੰਦੇ ਸੀਗੇ ਹਰ ਤਕਰੀਬਨ ਤਿੰਨ ਚਾਰ ਵਾਰੀ, ਔਰ ਇਹਦੇ ਤੇ ਕੋਈ ਕਿਸੇ ਤਰੀਕੇ ਦਾ ਕੋਈ ਨਸ਼ੇ ਦਾ ਕੋਈ ਕੰਮ ਵੀ ਨਹੀਂ ਕਰਦਾ ਸੀਗਾ। ਇੱਕ ਵਿਚਾਰਾ ਕਾਰੋਬਾਰੀ ਸੀਗਾ ਲੜਕਾ ਬੱਚਾ, ਤੇ ਉਹਨੂੰ ਨਜਾਇਜ਼ ਪਰੇਸ਼ਾਨ ਕਰ ਰਹੀ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗਲੀ ਅਸੀਂ ਜਿਹੜਾ ਕਮਿਸ਼ਨ ਮਾਨਯੋਗ ਚੇਅਰਮੈਨ ਸਾਹਿਬ ਨੂੰ ਜਿਹੜਾ ਆਪਾਂ ਰਿਪੋਰਟ ਦੇ ਦਾਂਗੇ।
ਪਰਿਵਾਰ ਨੇ ਕਿਹਾ ਵੀ ਸੰਸਕਾਰ ਨਹੀਂ ਕਰਨਾ ਲੜਕੇ ਦਾ ਜੀ।
ਦੇਖੋ, ਪਰਿਵਾਰ ਨਾਲ ਸਹਿਮਤੀ ਬਣੀ ਹੈ ਕਿ ਦੇਖੋ ਜਿਹੜੀ ਤੇ ਹੁਣ ਰਿਪੋਰਟ ਹੈ ਉਹ ਤੇ ਬਣ ਹੀ ਗਈ, ਔਰ ਮੈਂ ਵੀ ਅਪੀਲ ਕਰਦਾ ਵਾਂ ਪਰਿਵਾਰ ਨੂੰ ਕਿ ਇਹਨੂੰ ਅ, ਮਤਲਬ ਇਹ ਪਵਿੱਤਰ ਦੇਹ ਨੂੰ ਆਪਾਂ ਖਰਾਬ ਨਾ ਕਰੀਏ। ਜੋ ਹੋਣਾ ਸੀ ਹੋ ਗਿਆ ਹੈ, ਤੇ ਸਾਨੂੰ ਜੋ ਵੀ ਅ, ਧਾਰਮਿਕ ਜਿਹੜੇ ਰੀਤੀ ਰਿਵਾਜ ਆ ਉਹਨਾਂ ਉਹਦੇ ਦੇ ਲਈ ਜਿਹੜਾ ਸਾਨੂੰ ਸੰਸਕਾਰ ਕਰ ਦੇਣਾ ਚਾਹੀਦਾ। ਔਰ ਇਹਦੇ ਨਾਲ ਉਹ ਜਿਹੜਾ ਬੱਚਾ ਜਿਹਦੀ ਅ, ਅਚਾਨਕ ਇਸ ਤਰੀਕੇ ਦੇ ਨਾਲ ਜੋ ਘਟਨਾ ਵਾਪਰੀ ਹੈ, ਉਹਦੀ ਵੀ ਆਤਮਾ ਨੂੰ ਸ਼ਾਂਤੀ ਮਿਲੇਗੀ। ਤੋ ਮੈਂ ਇਹੋ ਹੀ ਪਰਿਵਾਰ ਕੋ ਪ੍ਰਾਰਥਨਾ ਕਰਨ ਆਇਆ ਹਾਂ।
ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕੀ ਭਰੋਸਾ ਲਿਆ?
ਪੁਲਿਸ ਨੇ ਇਹੋ ਹੀ ਕਿਹਾ ਹੈ ਕਿ ਦੇਖੋ ਜਿਹੜੇ ਵੀ ਕਲਪ੍ਰਿਟ ਹੈਗੇ ਨੇ, ਉਹ ਉਹ ਦੋਸ਼ੀ ਜਿਹੜੇ, ਚਾਹੇ ਉਹ ਐਸ ਐਚ ਓ ਹੋਏ, ਚਾਹੇ ਉਹ ਮੁਨਸ਼ੀ ਹੋਏ, ਜਾਂ ਜਿਹੜੇ ਵੀ ਜਿਨ੍ਹਾਂ ਨੇ ਵੀ ਫੜਿਆ ਵਾ। ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਇਹਨਾਂ ਕੋਲ ਕੋਈ ਲੱਖ ਰੁਪਏ ਦੀ ਵੀ ਮੰਗ ਕਰ ਰਿਹਾ ਸੀਗਾ। ਕਹਿੰਦੇ ਸਾਰੇ ਜਿੰਨੇ ਵੀ ਦੋਸ਼ੀ ਆ ਸਾਰਿਆਂ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਉਹਨਾਂ ਨੇ ਇਹ ਵੀ ਕਿਹਾ ਵੀ ਇੱਕ ਐਪਲੀਕੇਸ਼ਨ ਦੇਣ, ਆਪਾਂ ਸਿੱਟ ਵੀ ਬਣਾਵਾਂਗੇ। ਮੈਂ ਮਾਨਯੋਗ ਗੜੀ ਸਾਹਿਬ ਨੂੰ ਵੀ ਅਪੀਲ ਕਰੂੰਗਾ ਵੀ ਇੱਕ ਸਿੱਟ ਦੀ ਜਿਹੜੀ ਹੈ ਬਣਾਈ ਜਾਵੇ, ਤਾਂ ਕਿ ਇਹਨਾਂ ਨੂੰ ਜਿਹੜੇ ਵੀ ਲੋਕ ਇਸ ਲੜਕੇ ਦੀ ਹੱਤਿਆ 'ਚ ਸ਼ਾਮਲ ਹੈ, ਹੱਤਿਆ 'ਚ ਸ਼ਾਮਲ ਚਾਹੇ ਮਤਲਬ ਜੋ ਵੀ ਕਾਰਨ ਪਿੱਛੇ ਹੋਵੇ, ਪਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੇ ਕਾਰਨ ਅਗਰ ਜੋ ਮੰਨ ਲਓ ਕੋਈ ਗਲਤ ਕੰਮ ਨਹੀਂ ਵੀ ਕਰਦਾ ਸੀ, ਪੁਲਿਸ ਨੇ ਚੁੱਕਿਆ, ਕਿਹਦੀ ਸ਼ਹਿ ਤੇ ਚੁੱਕਿਆ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਸਾਹਮਣੇ ਲਿਆਈਆਂ ਜਾਣ ਤਾਂ ਕਿ ਸੱਚ ਸਾਹਮਣੇ ਆ ਸਕੇ।